ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਵੀ ਇਹ ਦਾੜ੍ਹੀ ਤਾਂ ਕਾਲੀ ਕੀਤੀ ਹੈ, ਭਾਨਾ ਸਿੱਧੂ ਥੰਬਨੇਲ ਬਣਾਉਣੀ ਸਿੱਖ ਗਿਆ, ਸਿੰਗਰ ਲੈਂਟਰ ਪਾਉਣੇ ਸਿੱਖ ਗਿਆ, ਛੋਟੇ ਛੋਟੇ ਆਰਟਿਸਟਾਂ ਨੇ IT cell ਖੋਲ੍ਹ ਲਿਆ ਸੀਗਾ। ਚਲੋ ਅਸੀਂ ਆਹ ਕੰਮ ਕਰ ਲੈਂਦੇ, ਇਹਦਾ ਨੁਕਸਾਨ ਨਹੀਂ ਨਾ ਕਿਸੇ ਨੂੰ। ਪਿਛਲੀ ਵਾਰ ਵੀਡੀਓ ਪਾਈ ਸੀ ਜਤਿੰਦਰ ਕੌਰ ਜੀ ਤੇ ਬਹੁਤ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਦੋ ਚ ਦੋ ਚਾਰ ਬੰਦਿਆਂ ਨੇ, ਸੌਰੀ, ਬਹੁਤ ਲੋਕਾਂ ਨੇ ਨਹੀਂ, ਦੋ ਚਾਰ ਬੰਦਿਆਂ ਨੇ। ਚਾਨਾ ਸਾਹਿਬ ਜੀ ਉਹਨਾਂ ਬਾਰੇ ਖੁੱਲ੍ਹ ਕੇ ਬੋਲੇ ਆ, ਬਹੁਤ ਮਿਹਰਬਾਨੀ ਉਹਨਾਂ ਦੀ ਤੇ ਅੱਛਾ ਲੱਗਿਆ। ਉਹਨਾਂ ਨੇ ਇੱਕ ਗੱਲ ਉਹਦੇ ਵਿੱਚ ਕੀਤੀ ਆ ਵੀ ਮੈਂ ਡਾਇਰੈਕਟਰ ਨੂੰ ਫੋਨ ਲਾਇਆ ਸੀ, ਡਾਇਰੈਕਟਰ ਨੇ ਕਿਹਾ ਸੀ ਉਹ ਇਕੱਲੇ ਆਰਟਿਸਟ ਨਹੀਂ ਕੱਢੇ, ਨਾਲ ਕਈ ਹੋਰ ਆਰਟਿਸਟ ਕੱਢੇ ਆ। ਇਹਦਾ ਜਵਾਬ ਦੇ ਦੇਵਾਂ ਭਈ ਇਹਦਾ ਮਤਲਬ ਹੋਰ ਵੀ ਕਈਆਂ ਨਾਲ ਧੋਖਾ ਕੀਤਾ। ਉਹ ਆਰਟਿਸਟ ਉਹ ਕੱਢੇ ਨੇ ਜਿਨ੍ਹਾਂ ਦੀਆਂ ਇੱਕ ਇੱਕ ਦੋ ਦੋ ਲਾਈਨਾਂ ਵੀ ਨਹੀਂ ਸੀਗੀਆਂ ਤੇ ਨਾਲ ਮਾਤਾ ਜੀ ਨੂੰ ਉਹ ਦੱਸ ਸਕਦੇ ਸੀ ਵੀ ਸ਼ੂਟਿੰਗ ਰੀਸ਼ੂਟ ਕੀਤਾ ਜਾ ਰਿਹਾ, ਉਹ ਕੱਢੇ ਆ। ਇਹ ਜਵਾਬ ਇਹਦਾ। ਹਰ ਬੰਦੇ ਦੀ ਫੁੱਲ ਡਿਟੇਲ ਲੈ ਕੇ ਆਉਣਾ, ਜਿਹਨੇ ਗਲਤ ਕਮੈਂਟ ਪਾਉਣੇ ਪਹਿਲਾਂ ਸੁਣ ਲੈਣ। ਇਹ ਵੀਡੀਓ ਪਾਉਣ ਨਾਲ ਸਾਨੂੰ ਇਹ ਫਾਇਦਾ ਹੋਇਆ ਤੇ ਕੁਝ ਬੰਦੇ ਰਿਕਾਰਡਿੰਗ ਸੁਣ ਕੇ ਇਮੋਸ਼ਨਲ ਹੋਏ, ਉਹਨੇ ਕਿਹਾ ਵੀ ਬਾਈ ਅਸੀਂ ਤੇਰੀ ਮਦਦ ਕਰਨੀ ਚਾਹੁੰਦੇ ਆ ਪਰ ਕਰ ਨਹੀਂ ਸਕਦੇ, ਅਸੀਂ ਫਲਾਨੇ ਸਿੰਗਰ ਲਈ ਕੰਮ ਕਰਦੇ ਆ, ਉਹ ਸਾਡੇ ਤੋਂ ਵੀਡੀਓ ਪਾਉਂਦੇ, ਸਾਡਾ ਤੋਰੀ ਫੁਲਕਾ ਚੱਲਦਾ। ਜਿਨ੍ਹਾਂ ਬੰਦਿਆਂ ਦੀਆਂ ਪਿੱਛੇ ਚੈਨਲਾਂ 'ਚ ਆਵਾਜ਼ਾਂ ਆਉਣੀਆਂ ਸਿਰਫ ਐਦਾਂ ਹੋ ਗਈ, ਉੱਦਾਂ ਹੋ ਗਈ, ਉਹ ਇਹਨਾਂ ਦੇ ਹੀ ਬੰਦੇ ਨੇ ਜ਼ਿਆਦਾਤਰ, ਦੂਜੇ ਵੀ ਸਭ ਨੂੰ ਪੈਸਾ ਚੜ੍ਹਦਾ। ਉਹਦਾ ਪੂਰੇ ਡਿਟੇਲ ਦੇ ਦਿੰਦੇ ਆ ਤੇ ਗਾਂਹ ਕਰਦੇ ਸਰਦਾਰ ਜੀ ਦੀ ਗੱਲ। ਤੁਸੀਂ ਕਹਿੰਦੇ ਸਰਦਾਰ ਜੀ ਫਿਲਮ ਤੋਂ ਪਹਿਲਾਂ ਮੈਂ ਵਿੱਚ ਵੀ ਸੁਣਿਆ ਪਈ ਇੱਕ ਨਹੀਂ ਹੁੰਦੇ, ਨਵੇਂ ਨਵੇਂ ਲੋਕਾਂ ਨੇ ਚੈਨਲ ਖੋਲ੍ਹ ਲਏ ਦੇ ਤੇਰੇ ਦੀ ਬੋਲਣ ਡੇ, ਬੋਲਣ ਉਹ ਡੇ ਆ ਜਿਨ੍ਹਾਂ ਨੂੰ ਫਿਲਮ ਲੈਣ ਦਾ ਫੱਫਾ ਨਹੀਂ ਪਤਾ ਤੇ ਗੱਲਾਂ ਕਿੜਕਿੜੀਆਂ ਕਰ ਰਹੇ ਨੇ ਕਈ ਜਣੇ, ਹਨਾ। ਫਿਲਮ ਦੀ ਪ੍ਰਮੋਸ਼ਨ ਸ਼ੁਰੂ ਹੁੰਦੀ ਹੈ ਤਰੀਕੇ ਨਾਲ। ਉਹ ਪ੍ਰਮੋਸ਼ਨ ਕਿਉਂ ਸ਼ੁਰੂ ਹੁੰਦੀ ਹੈ? ਉਹ ਫਿਲਮ ਜਿੱਦਣ ਆਉਣੀ ਸੀ, ਛੇ ਸੱਤ ਫਿਲਮਾਂ ਆਉਣੀਆਂ ਸੀ, ਉਹ ਦੱਬ ਜਾਣੀ ਸੀ। ਇਹਦਾ ਡਾਇਰੈਕਟਰ ਹੈਗਾ ਹੁੰਦਲ, ਅਮਰ ਹੁੰਦਲ ਇਹਦਾ ਨਾਂ ਹੈ। ਇਹ ਅਮਰ ਹੁੰਦਲ ਉਹੀ ਹੈ ਜਿਹਦੇ ਬਾਰੇ ਮੈਂ ਪਹਿਲਾਂ ਵੀਡੀਓ ਪਾ ਚੁੱਕਾ ਕਿ ਇਹਨੇ ਤੇ ਇੱਕ ਬੰਦੇ ਨੇ ਰਲ ਕੇ, ਜਿਹੜਾ ਬਹੁਤ ਭੋਲਾ ਜਿਹਾ ਲੱਗਦਾ ਪ੍ਰਿੰਸ ਆ, ਇਹਨਾਂ ਰਲ ਕੇ ਬਹੁਤ ਵੱਡੀ ਗੇਮ ਕੀਤੀ ਸੀ। ਸ਼ਾਰਟ ਮੂਵੀ ਨੂੰ ਬੜੀ ਕਿੱਦਾਂ ਬਣਾਉਣਾ, ਮੈਂ ਭਗਤ ਸਿੰਘ ਵਾਲਾ ਆਈਡੀਆ ਦੱਸਿਆ ਸੀ, ਇਹਨਾਂ ਨੇ ਉਹ ਬੜੀ ਕੀਤੀ, ਗੇਮ ਕੀਤੀ। ਇਹ ਉਹ ਬੰਦੇ ਨੇ ਤੇ ਤੁਸੀਂ ਇਹ ਚੂਹੇ ਜਿਹੇ ਨੂੰ ਦੇਖ ਸਕਦੇ ਹੋ ਕਿੰਨਾ ਚਲਾਕ ਹੈ। ਇਹਨਾਂ ਨੇ ਰਲ ਕੇ ਗੇਮ ਕੀਤੀ ਔਰ ਇਹ ਰੂਪੀ ਗਿੱਲ ਦਾ ਫੈਨ ਹੈ। ਰੂਪੀ ਗਿੱਲ ਨੂੰ ਇਸ ਰੋਲ ਲਈ ਲੈਣਾ ਚਾਹੁੰਦਾ ਸੀ ਪਾਕਿਸਤਾਨ ਵਾਲੀ ਲਈ, ਪਰ ਉਹ ਕਿਹਨੇ ਮਨਾ ਕੀਤਾ ਇਹ ਖੁਦ ਦੱਸ ਦੇਵੇ। ਉਹਨੇ ਕਿਹਾ ਵੀ ਇਹਨੂੰ ਐਕਟਿੰਗ ਨਹੀਂ ਆਉਂਦੀ, ਇਹਨੂੰ ਨਹੀਂ ਲੈਣਾ। ਮੈਂ ਹਲੇ ਇਹਨਾਂ ਨੂੰ ਆਪਸ ਵਿੱਚ ਲੜਾਉਣਾ ਨਹੀਂ ਚਾਹੁੰਦਾ। ਕਿਹੜੇ ਐਕਟਰ ਨੇ ਕਿਹਾ ਵੀ ਇਹਨੂੰ ਐਕਟਿੰਗ ਨਹੀਂ ਆਉਂਦੀ, ਇਹਨੂੰ ਨਹੀਂ ਲੈਣਾ? ਉਹ ਸੱਚ ਬੋਲਦੇ ਹੋ, ਤੁਹਾਡੇ ਚੋਂ ਗੱਲਾਂ ਮਿੱਤਰੋ ਨਿਕਲ ਹੀ ਆਉਣੀਆਂ ਤੁਹਾਡੇ। ਮੈਂ ਹੁਣ ਐਸੀ ਤੈਸੀ ਦੇਣ ਤੇ ਆ ਗਿਆ ਤੇ ਉਹਨੂੰ ਕੱਢ ਦਿੱਤਾ ਗਿਆ। ਫਿਲਮ ਛੇ ਸੱਤ ਫਿਲਮਾਂ ਆਉਣੀਆਂ ਸੀ, ਚੱਲਣੀ ਨਹੀਂ ਸੀ। ਇਹਨਾਂ ਨੇ ਆਹ ਪੱਤਾ ਖੇਲਿਆ। ਬੋਲਿਆ ਕਿਹਨੇ? ਜਿਹਦਾ ਪੰਜਾਬੀ ਆਡੀਅੰਸ ਨਾਲ ਲੈਣਾ ਦੇਣਾ ਕੋਈ ਨਹੀਂ। ਹਿੰਦੀ ਆਡੀਅੰਸ ਉਹਦੇ ਵੱਲ ਹੋ ਗਈ, ਪੰਜਾਬੀ ਇਹਦੇ 'ਚ ਹੋ ਗਈ, ਇਹਦੇ ਵੱਲ ਹੋ ਗਈ ਦਿਲਜੀਤ ਦੋਸਾਂਝ ਵੱਲ। ਰੌਲਾ ਫੁੱਲ ਪੈ ਗਿਆ, ਫਲਾਨੇ ਨੇ ਕਹਿ ਤਾ, ਧਮਕਾਨੇ ਨੇ ਕਹਿ ਤਾ, ਬੈਨ ਕਰ ਦੋ। ਬੈਨ ਕਰਨੀ ਸੀ ਤੇ ਮਿਊਜ਼ਿਕ ਬੈਨ ਕਿਉਂ ਨਹੀਂ ਹੋਇਆ? ਉਹਦੇ ਵਿੱਚ ਵੀ ਤਾਂ ਨੱਚਦੀ ਆ ਉਹ।
ਉਹ ਕਿਉਂ ਨਹੀਂ ਬੈਨ ਹੋਇਆ? ਇਹਦਾ ਜਵਾਬ ਦੇ ਦੇਣ। ਪਬਲਿਕ ਵਿਚਾਰੀ ਨੂੰ, ਭੋਲੀ ਨੂੰ ਉੱਲੂ ਬਣਾਤਾ, ਉਹ ਐਨ ਰੌਲਾ ਪਾਉਣ ਲਾਤਾ, ਸਾਰੇ ਹੀ ਲੱਗ ਪਏ। ਇਹ ਰੌਲੇ ਦੇ ਨਾਲ ਇੰਗਲੈਂਡ ਕੈਨੇਡਾ 'ਚ ਲੋਕਾਂ ਨੇ ਉਹਨਾਂ ਨੇ ਫਿਲਮ ਦੇਖੀ ਜਿਹਨੀ ਸੱਠ ਸੱਠ ਸਾਲ ਤੋਂ ਫਿਲਮ ਨਹੀਂ ਦੇਖੀ। ਫਿਰ ਜੱਸੀ ਗਿੱਲ ਜੀ ਬੋਲ ਦਿੰਦੇ ਆ, ਦੇਖੋ ਪਲਾਨਿੰਗ, ਜੱਸੀ ਗਿੱਲ ਜੀ ਬੋਲ ਦਿੰਦੇ, ਕੇਸ ਹੋ ਗਿਆ। ਜੱਸੀ ਗਿੱਲ ਉਹ ਜਿਹੜਾ ਹਰ ਪ੍ਰੋਗਰਾਮ ਤੇ ਨਾਲ ਬੈਠਾ ਮੀਕੇ ਦੇ। ਕਮਾਲ ਹੈ ਤੁਹਾਡੀ। ਔਰ ਭੋਲੀ ਜਨਤਾ ਪੰਜਾਂ ਸਾਲਾਂ ਬਾਅਦ ਫਿਰ ਵੋਟ ਉਹਨਾਂ ਨੂੰ ਪਾਈ ਜਾਂਦੀ ਮੁੜ ਮੁੜ। ਤੁਹਾਡੀਆਂ ਰਗਾਂ ਫੜ ਲਈਆਂ। ਆਮ ਬੰਦਿਆਂ ਲਈ ਇਹ ਬੇਨਤੀ ਹੈ, ਹੋ ਸਕਦਾ ਕਿਸੇ ਪਲ ਵੀ ਸਾਡੇ ਨਾਲ ਕੁਝ ਵੀ ਕਰ ਦੇਣ, ਕੋਈ ਟੈਨਸ਼ਨ ਨਹੀਂ। ਤੁਹਾਡੇ ਪੋਤੜੇ ਖੋਲ੍ਹਣੇ ਬਹੁਤ ਜ਼ਰੂਰੀ ਹੈ। ਇਹ ਪਹਿਲਾਂ ਤੋਂ ਕਰਦੇ ਆਏ ਇਹ ਕੰਮ, ਠੀਕ ਆ ਜੀ। ਉਹ ਕਿੱਦਾਂ ਗੇਮ ਚੱਲਦੀ ਰਹੀ? ਜੇ ਇਹ ਰੌਲੇ ਰੋਕਣੇ ਹੁੰਦੇ ਤੇ ਦਿਲਜੀਤ ਦੋਸਾਂਝ ਜੀ ਜਿਹੜੇ ਤੁਹਾਡੇ ਸਰਦਾਰ ਜੀ ਆ, ਉਹ ਆ ਕੇ ਕਹਿ ਦਿੰਦੇ ਭਈ ਇਦਾਂ ਦਾ ਕੁਝ ਨਹੀਂ ਹੋਇਆ, ਕੋਈ ਨਹੀਂ, ਐ ਨਾ ਕਰੋ। ਕੋਈ ਮੰਨਿਆ? ਕਿਸੇ ਨੇ ਨਹੀਂ ਉਹਨੂੰ ਬੋਲਿਆ। ਆ ਕੇ ਆ ਕੇ ਮੁਲਟੀਆਂ ਮੁੱਛਾਂ ਐ ਜੀਆਂ ਕਰਤੀਆਂ, ਤਾਂ ਹੀ ਮੈਂ ਮੁੱਛਾਂ ਖੜੀਆਂ ਕੀਤੀਆਂ ਵੀ ਤੇਰੇ ਖਿਲਾਫ ਬੋਲਣ ਵਾਲਾ ਕੋਈ ਨਾ ਕੋਈ ਰਹੂਗਾ ਮੁੱਛਾਂ ਖੜੀਆਂ ਕਰਨ ਵਾਲਾ। ਤੁਸੀਂ ਕਹਿੰਦੇ ਦਿਲਜੀਤ ਦੋਸਾਂਝ ਚੰਗਾ ਇਕੱਲਾ, ਸਾਰੀ ਭਾਜਪਾ ਉਹਦੇ ਮਗਰ, ਸਾਰੇ ਉਹਦੇ ਮਗਰ, ਇਕੱਲਾ ਕਿਤੇ ਨਹੀਂ। ਜਿਹੜਾ ਬੰਦਾ ਇੱਕ ਦੋ ਕਰੋੜ ਦਾ ਚੈੱਕ ਦੇਣ ਦਾ ਰੌਲਾ ਪਾਉਂਦਾ, ਪਹਿਲਾਂ ਤੇ ਬੋਲਦਾ ਨਹੀਂ, ਬਾਕੀ ਵੀ ਨਹੀਂ ਬੋਲਦੇ, ਅੱਜ ਬੋਲੇ, ਮੈਨੂੰ ਬਹੁਤ ਖੁਸ਼ੀ ਹੋਈ। ਪਹਿਲੇ ਦਿਨ ਤੋਂ ਮੈਂ ਕਹਿੰਦਾ ਸੀ ਇਹਨੇ ਇੱਕ ਪੈਸਾ ਨਹੀਂ ਦਿੱਤਾ। ਜਿਹੜਾ ਬੰਦਾ ਫਿਲਮ ਨੂੰ ਇਨਕਾਰ ਕਰਨ ਗਿਆ ਹੋਵੇ ਜੱਟ ਐਂਡ ਜੂਲੀਅਟ ਨੂੰ, ਤੇ ਉਹ ਖਾਲੀ ਚੈੱਕ ਰੱਖ ਲੈਣ, ਭਰ ਲਾ ਜਿੰਨਾ ਭਰਨਾ, ਸਟੈਂਡ ਛੱਡ ਦੇ ਤੇ ਤੁਹਾਡੇ ਲਈ ਬਾਹ ਉਹ ਕਰ ਦਊਗਾ। ਇਹ ਉਹ ਸਰਦਾਰ ਆ ਜਿਹਨੂੰ ਤੁਸੀਂ ਕਹਿੰਦੇ ਪੱਗ ਦੀ ਸਾਡੀ ਦੀ ਲਾਜ ਫਲਾਨਾ। ਇਹਦੇ ਕੋਲ ਇੱਕ ਗਾਣਾ ਪਿਆ, ਸੁੱਤਾ ਸ਼ੇਰ ਸੀ ਜਾਗਿਆ ਬਾਬਾ ਦੀਪ ਸਿੰਘ ਦੇ ਅੰਦਰ ਦਾ, ਭਗਤੀ ਨੂੰ ਛੱਡ ਸ਼ਕਤੀ ਨੂੰ ਹੱਥ ਪਾਇਆ ਬਾਬੇ ਨੇ। ਉਸ ਜਿਸ ਉਮਰ ਵਿੱਚ ਲੋਕੀ ਖੁੰਡੀ ਫੜ ਕੇ ਤੁਰਦੇ ਨੇ, ਉਸ ਉਮਰ ਵਿੱਚ ਖੰਡਾ ਸੀ ਖੜਕਾਇਆ ਬਾਬੇ ਨੇ। ਇੱਥੇ ਸਿੱਖੀ ਵਾਲਾ ਕਿੱਥੇ ਗਿਆ? ਇੱਥੇ ਸਿੱਖੀ ਵਾਲਾ ਕਿਉਂ ਨਹੀਂ ਬੋਲਦਾ ਹੈ? ਮੈਨੂੰ ਪਿਛਲੀ ਵਾਰ ਕਿਸੇ ਨੇ ਕਿਹਾ ਸੀ ਵੀ ਨਾ ਯਾਰ ਐ ਨਾ ਕਰ, ਵੀਡੀਓ ਨਾ ਪਾ। ਮੈਂ ਗੋਲ ਮਟੋਲ ਕੀਤੀ ਵੀਡੀਓ, ਪਰ ਬੋਲਿਆ ਉਹ 'ਚ ਵੀ ਮੈਂ ਸੱਚ। ਮੇਰੇ ਜ਼ਮੀਰ ਨੇ ਨਹੀਂ ਇਜਾਜ਼ਤ ਦਿੱਤੀ। ਮੈਨੂੰ ਫਾਇਦਾ ਦਿਲਜੀਤ ਨਾਲ ਬਣਾ ਕੇ ਸੀ, ਨਾ ਕਿ ਵਿਗਾੜ ਕੇ। ਭਾਈ ਜਦੋਂ ਜਿਹੜੇ ਕਹਿੰਦੇ ਮੈਂ ਕੁਝ ਕਰ ਨਹੀਂ ਪਾਇਆ, ਮੇਰਾ ਲਾਸਟ ਗਾਣਾ ਇਹਦੇ ਨਾਲ ਇਹਦਾ ਤੇ ਮੇਰਾ ਆਇਆ ਸੀ ਦਿਲਜੀਤ ਦਾ, ਬਹੁਤ ਕੰਮ ਸੀ। ਪਰ ਨਾ ਜੋ ਕੁਛ ਸੜਕ ਤੇ ਕਰਦੇ ਆ ਇਹ ਪਰਦੇ ਤੇ ਜਾਂ ਪਿੱਛੇ, ਉਹ ਚੀਜ਼ਾਂ ਬਹੁਤ ਖਤਰਨਾਕ ਨੇ। ਤਰਸ ਨਹੀਂ ਆਉਂਦਾ ਤੁਹਾਨੂੰ ਬੀਬੀ ਦੀ ਰਿਕਾਰਡਿੰਗ ਤੇ ਤਰਸ ਨਹੀਂ ਆਇਆ। ਜੇ ਮੀਕਾ ਬਹੁਤ ਹਮਦਰਦ ਸੀ, ਮੀਕੇ ਨੂੰ ਜਾਂ ਬਾਕੀਆਂ ਨੂੰ ਸਾਰਿਆਂ ਨੂੰ ਪਰਸਨਲ ਰਿਕਾਰਡਿੰਗ ਭੇਜੀ, ਵੱਡੇ ਵੱਡੇ ਸਟਾਰਾਂ ਨੂੰ। ਉਹਦਾ ਚਿੱਟੀ ਪੱਗ ਬੰਨਣ ਵਾਲੇ ਕੋਈ ਆਇਆ ਸਾਹਮਣੇ? ਕੋਈ ਨਹੀਂ ਆਇਆ ਮਾਤਾ ਲਈ। ਭਾਈ ਇਹ ਬੜਬੜਿਆਂ ਦਾ ਘਾਣ ਕਰਦੇ ਨੇ ਜਿਹੜੇ ਕਹਿੰਦੇ ਇੱਕ ਨਹੀਂ ਹੁੰਦੇ ਆ, ਮਾਤਾ ਨੂੰ ਡੋਬਣ ਲਈ ਤਾਂ ਇੱਕ ਹੋ ਗਏ ਇਹ। ਕੀ ਕੀ ਸਬੂਤ ਚਾਹੀਦੇ ਨੇ ਬਾਈ ਜੀ? ਇਹਨਾਂ ਤੋਂ ਆਮ ਬੰਦੇ ਬਚੋ। ਚਾਨਾ ਸਾਹਿਬ ਦੀ ਫੇਰ ਤੋਂ ਮਿਹਰਬਾਨੀ। ਇਹਨਾਂ ਦੇ ਜਿਹੜੇ IT cell ਬਣਾਏ, ਇਹ ਤਾਂ ਪਤਾ ਲੱਗਾ ਲੋਕਾਂ ਨੇ ਇਮੋਸ਼ਨਲ ਹੋ ਕੇ ਵਿਚਾਰਿਆਂ ਨੇ ਦੱਸਿਆ ਵੀ ਅਸੀਂ ਮਦਦ ਕਰਨੀ ਚਾਹੁੰਦੇ, ਨਹੀਂ ਕਰ ਸਕਦੇ। ਇਹਨਾਂ ਤੋਂ ਤੋਰੀ ਫੁਲਕਾ ਚੱਲਦਾ ਆ ਕੁਛ ਹੈ ਇਹਨਾਂ ਦਾ ਅਸਲ ਦੇ ਵਿੱਚ। ਮੇਰੇ ਤੋਂ ਬਹੁਤ ਦੋਖੀ ਨੇ। ਮੇਰੀ ਤਾਂ ਇੱਕ ਨਾਲ ਲੜਾਈ ਸੀ, ਸਭ ਨਾਲ ਥੋੜੀ। ਸਾਰੇ ਇੱਕ ਹੋ ਗਏ, ਉਹਦੇ ਦੁਸ਼ਮਣ ਵੀ ਇੱਕ ਹੋ ਗਏ ਤੇ ਇਹ ਬੰਦਾ ਨਹੀਂ ਆਉਣ ਦੇਣਾ।
ਜਿਹੜਾ ਜਿਹੜੇ ਡਾਇਰੈਕਟਰ ਡਾਇਰੈਕਟਰ ਇਹਨਾਂ ਦੇ ਆ ਰਹੇ ਨੇ, ਡਾਇਰੈਕਟਰ ਬਣ ਕੌਣ ਰਹੇ ਨੇ? ਦਲਾਲ, ਦੱਲੇ, ਕੋਆਰਡੀਨੇਟਰ। ਸੋਚ ਕੇ ਦੇਖੋ ਬਾਈ ਜੀ, ਬਹੁਤ ਵੱਡੇ ਪਰਦੇ ਇਹਨਾਂ ਦੇ ਆ ਮੈਂ ਖੋਲ੍ਹੇ ਆ। ਸਰਦਾਰ ਜੀ ਦੇ ਕਿੱਡੀ ਵੱਡੀ ਗੱਲ ਹੈ, ਸਿਨੇਮੇ ਪਾਕਿਸਤਾਨ ਤੋਂ, ਪਾਕਿਸਤਾਨ ਤੋਂ ਪੈਸੇ ਕਮਾਉਣ ਲਈ ਉੱਥੇ ਹੀ ਰਿਲੀਜ਼ ਹੋਈ ਹੈ। ਅਸੀਂ ਆਪ ਜਾਣ ਕੇ ਗੇਮਾਂ ਕਰਦੇ ਹਾਂ, ਕਿਉਂਕਿ ਹੁਣ ਜਦੋਂ ਇੱਧਰ ਰਿਲੀਜ਼ ਕਰਨਗੇ ਲੋਕਾਂ ਨੇ ਭੱਜ ਕੇ ਜਾਣਾ। ਫਿਲਮ ਦਾ ਰਿਵਿਊ ਨਾਲ ਦੀ ਨਾਲ ਦੋ ਮਿੰਟ ਵਿੱਚ ਦੇ ਦਿੰਨਾ। ਫਿਲਮ ਇੱਕ ਭੂਤ ਜਿਹੜਾ ਫੜਨਾ ਹੈ ਜੀ, ਉਹ ਇਹਦੇ ਨਾਲ ਭੂਤਨੀਆਂ ਰਹਿੰਦੀਆਂ, ਉਹਦੇ ਵਿੱਚ ਸੇਮ ਦਿਖਾਇਆ ਕਿ ਦਲਜੀਤ ਉਸਤਾਦ ਦੀ ਗੱਲ ਸੁਣ ਕੇ ਉਹ ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ, ਉਦਾਂ ਹੀ ਕਰਦਾ ਜਿੱਦਾਂ ਲੋਕਾਂ ਨੂੰ ਵਰਤ ਕੇ ਇੱਥੇ ਕਰਦਾ। ਦਲਜੀਤ ਕੋਈ ਬਹੁਤ ਸਿਆਣਾ ਸਾਊ ਬੰਦਾ ਜੇ ਤੁਹਾਨੂੰ ਲੱਗਦਾ, ਜਿਹਦੀ ਫਿਲਮ ਰੁਕਣ ਵਾਲੀ ਹੋਵੇ ਭਾਈ ਨੱਚ ਨੱਚ ਕੇ ਲਿਫਟਾਂ ਪੈਰ ਨਾਲ ਨਹੀਂ ਖੋਲਦਾ। ਉਹਨੂੰ ਪਤਾ ਸੀ ਬਹੁਤ ਵੱਡੀ ਗੇਮ ਆ, ਕਿਹਦੇ ਨਾਲ ਬਹਿੰਦਾ। ਇਸ ਫਿਲਮ ਵਿੱਚ ਬਹੁਤ ਲੋਕਾਂ ਦੇ ਨਾਮ ਲਏ ਉਹਨ, ਭਾਨੇ ਦਾ ਨਾਂ ਲੈਤਾ, ਅੰਬਾਨੀਆਂ ਦਾ ਲੈਤਾ, ਕਿੰਗ ਫਿਸ਼ਰਾਂ ਦਾ। ਉਹਨੇ ਕਿਹਾ ਸੀ ਵੀ ਜਿਹੜਾ ਕਮਲਾ ਹੋਊਗਾ ਚੱਕ ਲਊਗਾ। ਐਡ ਇੱਧਰ ਸ਼ੁਰੂ ਹੋ ਗਈ ਬਿਨਾਂ ਪੈਸਿਆਂ ਤੋਂ। ਭਾਨਾ ਵਿਚਾਰਾ ਕਮਲਾ, ਉਹ ਇਦਾਂ ਕਹਿਤਾ, ਉਦਾਂ ਕਹਿਤਾ। ਉਹਨ ਵੀ ਆਪਣਾ ਪਰਦੇ ਤੇ ਜੋ ਲੋਕ ਨੇ ਧਰਮੀ ਉਹ ਲੁੱਟਣ ਭਗਵਾਨ ਕਿਸੇ ਦਾ। ਭਾਨੇ ਨੂੰ ਵੀ ਭੇਜੀ ਰਿਕਾਰਡਿੰਗ, ਤਰਸ ਆਇਆ ਕਿਸੇ ਨੂੰ? ਨਾ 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 ਨਾ। ਵੀਡੀਓ ਥੋੜੀ ਲੰਬੀ ਹੋਈ ਉਹਲੇ, ਸੌਰੀ। ਪਰਦੇ ਅਗਲੀ ਵਾਰ ਫੇਰ ਖੋਲਾਂਗੇ ਕਿਸੇ ਦੇ, ਮਿਹਰਬਾਨੀ। ਜਿਹਨੇ ਬੰਦੇ ਨੇ ਚਾਨਾ ਸਾਹਿਬ ਤੇ ਕੇਸ ਕੀਤਾ ਉਹਦਾ ਪਰਦਾ ਲੈ ਕੇ ਆਉਂਗਾ, ਮੈਨੂੰ ਪਤਾ ਲੱਗਿਆ ਹੈ। ਮਿਹਰਬਾਨੀ।